ਸਾਡੇ ਵੱਲੋਂ ਸ- ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈਗਾ, ਅ, ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਨੂੰ ਰੋਕਥਾਮ ਕਰਨ ਵਾਸਤੇ, ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟ ਦੀ ਵਿਜ਼ਿਬਿਲਿਟੀ ਹੈ ਉਹਨੂੰ ਅ, ਅ, ਜਿਹੜਾ ਹੈਗਾ ਮੇਨਟੇਨ ਕਰ ਰਹੇ ਹੈਗੇ। ਇਸ ਕਰਕੇ ਜ਼ਿਲ੍ਹੇ ਦੇ ਸਾਰੇ gazetted officers, all S Ps, all D S Ps, all S H Os, all ਚੌਕੀ ਇੰਚਾਰਜ, ਸਾਰੇ ਲਗਭਗ ਪੈਂਤੀ ਜਿਹੜੇ ਨਾਕਾ ਪੁਆਇੰਟ ਹੈਗੇ, ਪੈਂਤੀ ਜਗ੍ਹਾ ਨਾਕੇਬੰਦੀ ਅਸੀਂ ਕੀਤੀ ਹੈਗੀ। ਜ਼ਿਲ੍ਹੇ ਦੇ ਸਾਰੇ ਜਿਹੜੇ ਐਂਟਰੀ ਪੁਆਇੰਟ ਹੈ ਅਸੀਂ ਉਹ ਚੈੱਕ ਕਰ ਰਹੇ ਹੈਗੇ। ਸਿਟੀ ਦੇ ਜਿੰਨੇ ਵੀ ਸਿਟੀਜ਼ ਹੈਗੀ, ਦੀਨਾਨਗਰ ਅ, ਦੀਨਾਨਗਰ, ਇਸ ਤੋਂ ਇਲਾਵਾ ਧਾਰੀਵਾਲ, ਕਲਾਨੌਰ, ਗੁਰਦਾਸਪੁਰ ਸ਼ਹਿਰ ਤੋਂ ਜਿਹੜੇ ਮੇਜਰ ਚੈੱਕ ਚੈੱਕ ਪੁਆਇੰਟਸ ਹੈਗੇ ਔਰ ਜਿਹੜੇ ਜਿਹੜੇ ਮੇਜਰ ਜਿਹੜੇ ਪੁਲ ਹੈਗੇ, ਉੱਥੇ ਅਸੀਂ ਨਾਕਾਬੰਦੀ ਕੀਤੀ ਹੈਗੀ। ਅਸੀਂ ਜੀ ਚੈੱਕ ਕਰ ਰਹੇ ਹੈਗੇ ਸੋ that ਕਿ ਅਸੀਂ ਜਿਹੜਾ ਪਬਲਿਕ ਦਾ ਕੌਨਫੀਡੈਂਸ ਹੈ ਉਹ ਬੂਸਟ ਕਰ ਸਕੀਏ ਅਤੇ ਨਾਲ ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਅ, ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ, ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ 'ਚ ਇਨਫੋਰਮੇਸ਼ਨ ਵੀ ਆਉਂਦੀ ਹੈ, ਤਾਂ ਉਹਦੇ 'ਚ ਵੀ ਅਸੀਂ ਜਿਹੜਾ ਹੈਗਾ ਅ, ਆਪਣਾ ਜਿਹੜਾ ਹੈਗਾ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਅ, ਜਿਹੜਾ ਚਲਾਇਆ ਜਾ ਰਿਹਾ ਹੈ।
ਜਿਸ ਤਰ੍ਹਾਂ ਸਰ ਆਪਣਾ ਬਾਰਡਰ ਏਰੀਆ ਹੈਗਾ ਵਾ, ਡਰੋਨ ਐਕਟੀਵਿਟੀ ਵਾਲੀ ਗੱਲਬਾਤ ਹੈਗੀ, ਉਹਦੇ ਵਾਸਤੇ ਕੁਝ ਖਾਸ ਕੀਤਾ ਫਿਰ ਬਾਰਡਰ ਏਰੀਆ?
ਦੇਖੋ ਜੀ, ਇੱਕ ਚੀਜ਼ ਹੈ, ਆਪਰੇਸ਼ਨ ਸਿੰਦੂਰ ਦੇ ਬਾਅਦ ਡਰੋਨ ਐਕਟੀਵਿਟੀਜ਼ ਸਪੈਸ਼ਲੀ ਤੁਸੀਂ ਕ੍ਰੋਸ ਬਾਰਡਰ ਕਹਿ ਰਹੀ ਹੈ, ਉਹ ਹਾਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੌਪ ਜਿਹੜਾ ਦੇਖਿਆ ਗਿਆ ਹੈਗਾ। ਉਹਦੇ ਬਾਅਦ ਕੋਈ ਮੇਜਰ ਡਰੋਨ ਐਕਟੀਵਿਟੀ ਸਾਹਮਣੇ ਨਹੀਂ ਆਈ ਹੈਗੀ। ਬਾਕੀ ਅ, ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਾਕਾ ਜਿਹੜੇ ਹੈਗੇ ਇਨ ਪਲੇਸ ਹੈਗੇ। ਅਸੀਂ ਬੀਐਸਐਫ ਦੇ ਨਾਲ ਵੀ ਅ, ਜਿਹੜੇ ਈਵਨਿੰਗ ਦੇ ਵਿੱਚ, ਨਾਈਟ ਦੇ ਵਿੱਚ ਜੁਆਇੰਟ ਨਾਕਾਬੰਦੀ ਹੈ, ਉਹ ਅਸੀਂ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ। ਔਰ ਸਾਡੇ ਜਿਹੜੇ ਗਜ਼ਟਿਡ ਅਫਸਰਸ ਹੈਗੇ ਉਹ ਵੀ ਅ, ਜਿਹੜੇ ਅ, ਹੈਗੇ ਲ- ਅ, ਰਾਤ ਨੂੰ ਜਿਹੜੇ ਹੈਗੇ ਉਹ ਗਸ਼ਤ ਤੇ ਰਹਿੰਦੇ ਹੈਗੇ। ਮੇਰੇ ਵੱਲੋਂ ਵੀ ਅ, ਪਿਛਲੇ ਅ, ਅ, ਤਿੰਨ ਚਾਰ ਦਿਨਾਂ ਦੇ ਵਿੱਚ ਨਾ ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ। ਮੇਨ ਮੇਨ ਮੇਰੇ ਵੱਲੋਂ ਦੋ ਪੁਲਿਸ ਥਾਣਾ ਹੈਗੇ, ਅ, ਦੀਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਉਹ ਪਰਸਨਲੀ ਆਈਓ ਦੇ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਸੀ। ਤਾਂ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪੈਂਡੈਂਸੀ ਨੂੰ ਕਲੀਅਰ ਕਰਨ ਵਾਸਤੇ, ਸਾਡੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਐਫਰਟਸ ਹੈ ਉਹ ਜ਼ਿਲ੍ਹਾ ਪੁਲਿਸ ਵੱਲੋਂ ਕੀਤੇ ਜਾ ਰਹੇ ਹਨ।
ਸਰ, ਇੱਕ ਲੋਕਾਂ ਵਿੱਚ ਗੱਲ ਹੈਗੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਬਟਾਲਾ ਦੇ ਵਿੱਚ ਮੋਬਾਈਲ ਸਨੈਚ ਹੁੰਦੇ ਨੇ ਜਾਂ ਗਵਾਚ ਜਾਂਦੇ ਨੇ, ਉਹ ਸਮਾਗਮ ਕਰਕੇ ਹੁਣ ਤੱਕ ਹਜ਼ਾਰ ਫੋਨ ਵਾਪਸ ਕਰ ਚੁੱਕੇ ਨੇ, ਲੇਕਿਨ ਗੁਰਦਾਸਪੁਰ ਦੇ ਵਿੱਚ ਇੱਦਾਂ ਦਾ?
ਦੇਖੋ, ਗੁਰਦਾਸਪੁਰ ਦੇ ਵਿੱਚ ਵੀ ਆਲਰੇਡੀ, ਦੇਖੋ, ਇਹਦੇ ਵਿੱਚ ਵੀ ਆਲਰੇਡੀ ਅਸੀਂ ਅ, ਜਿਹੜਾ ਹੈਗਾ ਸਪੁਰਦਾਰੀ ਦੇ ਵਿੱਚ ਇਹਨਾਂ ਨੂੰ ਉਹ ਦੇਈ ਅ, ਜਿਹੜਾ ਹੈਗਾ ਇਹਨਾਂ ਨੂੰ ਦੇਈ ਜਾ ਰਹੇ ਹੈਗੇ। ਸਾਡਾ ਜਿਹੜਾ ਅ, ਜਿਹੜਾ ਪੋਰਟਲ ਹੈਗਾ, ਜਿਹੜਾ ਉਹ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਪੱਧਰ ਤੇ ਅਸੀਂ ਜਿਹੜਾ ਹੈਗਾ ਅ, ਜੇ- ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ, ਇਸ ਤੋਂ ਇਲਾਵਾ ਅੱਜ ਇਸ ਫੋਨ ਤੋਂ ਰਿਲੇਟਡ ਨਹੀਂ ਹੈ, ਅਦਰ ਜੀ ਜਿੰਨੀ ਵੀ ਕੇਸ ਪ੍ਰਾਪਰਟੀਜ਼ ਹੈਗੀ ਵੱਖ-ਵੱਖ ਕੇਸਿਸ ਦੀ, ਉਹ ਵੀ ਅਸੀਂ ਜੋ ਐਜ਼ ਪਰ ਜੋ ਲਾਅ ਹੈ ਉਹ ਅਸੀਂ ਡਿਸਟ੍ਰੀਬਿਊਟ ਕਰ ਰਹੇ ਹੈਗੇ।
ਇੱਕ ਸੋਸ਼ਲ ਮੀਡੀਆ ਸਰ ਕਾਫੀ ਜਿਹੜੀ ਵਾਰ ਚੱਲਦੀ ਪਈ ਹੈਗੀ ਗੈਂਗਸਟਰਾਂ ਦੀ ਹੋਏ, ਜਿੱਦਾਂ ਆਪਣੇ ਗੁਰਦਾਸਪੁਰ ਦੀ ਗੱਲ ਕੀਤੀ ਹੈ, ਲਗਾਤਾਰ ਨਜ਼ਰ ਹੈਗੀ ਹੈ ਸਾਈਬਰ ਦੀ ਜਾਂ ਕਿਸ ਤਰ੍ਹਾਂ?
ਦੇਖੋ ਜੀ, ਸਾਡੇ ਅ, ਇੱਥੇ ਪੂਰਾ ਸੋਸ਼ਲ ਮੀਡੀਆ ਮੋਨੀਟਰਿੰਗ ਕੀਤੀ ਜਾ ਰਹੀ ਹੈਗੀ। ਤੁਸੀਂ ਦੇਖਿਆ ਵੀ ਹੋਗਾ, ਪਹਿਲਾਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵੀ ਵਾਇਰਲ ਹੋਏ ਸੀਗੇ ਆਰਮਸ ਤੋਂ ਰਿਲੇਟਡ। ਉੱਥੇ ਅਸੀਂ ਜਿਹੜਾ ਲੀਗਲ ਐਕਸ਼ਨ ਵੀ ਲਿਆ ਸੀਗਾ ਐਂਡ ਇਸ ਤੋਂ ਇਲਾਵਾ ਅ, ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਸੀਗਾ। ਤੋ ਇਹਦੇ ਲਈ ਤੋਂ ਅ, ਗੁਰਦਾਸਪੁਰ ਪੁਲਿਸ ਪੂਰੀ ਮੁਸਤੈਦ ਹੈਗੀ ਐਂਡ ਕੋਈ ਵੀ ਅ, ਵਿਅਕਤੀ ਅਗਰ ਇਲੀਗਲੀ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਮਿਸਯੂਜ਼ ਕਰੇਗਾ, ਉਹਦੇ ਖਿਲਾਫ ਲੀਗਲ ਕਾਰਵਾਈ ਹੋਵੇਗੀ।